ਪਰ ਮੈਂ ਸਮਝਦਾ ਭਾਰਤੀ ਜਨਤਾ ਪਾਰਟੀ ਜੇ ਅਕਾਲੀ ਦਲ ਗੱਠਜੋੜ ਨਹੀਂ ਕਰਨਾ ਚਾਹੁੰਦੀ ਤਾਂ ਤੁਰੰਤ ਕੈਪਟਨ ਸਾਹਿਬ ਨੂੰ ਪਾਰਟੀ ਚੋਂ ਕੱਢ ਦੇਣਾ ਚਾਹੀਦਾ। ਕੈਪਟਨ ਸਾਹਿਬ ਦਾ ਇਤਿਹਾਸ ਆ, ਉਹਨਾਂ ਨੇ ਬਹੁਤ ਸਾਰੀਆਂ ਪਾਰਟੀਆਂ ਬਦਲੀਆਂ ਨੇ, ਅਕਾਲੀ ਦਲ 'ਚ, Congress 'ਚ, ਆਪਣੀ ਪਾਰਟੀ, ਹੁਣ Bjp 'ਚ। ਨਾ ਬੇਅਦਬੀਆਂ ਦਾ ਇਨਸਾਫ ਕੈਪਟਨ ਸਾਹਿਬ ਤੋਂ ਦਿੱਤਾ ਗਿਆ, ਨਾ ਸਾਡੇ Punjab 'ਚ ਚਿੱਟਾ ਖਤਮ ਕੀਤਾ ਗਿਆ। ਸਤਾਈ ਦਾ ਮੈਚ ਵੀ ਇਹੀ ਆ ਔਰ ਆਮ ਆਦਮੀ ਪਾਰਟੀ ਜਿਹੜੀ ਆ ਪਹਿਲਾਂ ਨਾਲੋਂ ਵੱਡੇ ਮਾਰਜਨ ਜਿੱਤ ਕੇ ਦੁਬਾਰਾ ਸਰਕਾਰ ਬਣਾਊ।
The unmute ਦੇਖ ਰਹੇ ਹੋ ਤੁਸੀਂ। ਤਾਂ Punjab ਦੀ ਸਿਆਸਤ ਦੇ ਵਿੱਚ ਇੱਕ ਵਾਰ ਫੇਰ captain amarinder singh ਨੇ ਜਦੋਂ ਬਿਆਨ ਦਿੱਤਾ ਕਿ ਜੇਕਰ ਭਾਜਪਾ ਨੇ Punjab ਦੇ ਵਿੱਚ ਸਰਕਾਰ ਬਣਾਉਣੀ ਹੈ ਤਾਂ ਅਕਾਲੀ ਦਲ ਦੇ ਨਾਲ ਗੱਠਜੋੜ ਜ਼ਰੂਰੀ ਹੈ। ਸਾਡੇ ਨਾਲ Punjab ਦੇ ਫਾਈਨਾਂਸ ਮਿਨਿਸਟਰ harpal cheema ਨੇ। ਚੀਮਾ ਸਾਹਿਬ, ਨੌ ਮਾਸ ਦੇ ਰਿਸ਼ਤੇ ਦੀ ਗੱਲ ਫੇਰ ਹੋ ਰਹੀ ਹੈ, ਪਚੱਤਰ ਪੱਚੀ ਇਸ ਤੋਂ ਪਹਿਲਾਂ ਚੱਲਦਾ ਰਿਹਾ, ਪਿਛਲੀਆਂ ਇਲੈਕਸ਼ਨਾਂ ਦੇ ਵਿੱਚ Punjab ਦਾ ਕੈਪਟਨ, ਕਈ ਇਹੋ ਜਿਹੀਆਂ ਕੰਪੇਨਸ ਚੱਲੀਆਂ। ਕਿਵੇਂ ਦੇਖਦੇ ਹੋ ਕਿ ਲੋਕ ਇਸ ਸਟੇਟਮੈਂਟ ਦੇ ਨਾਲ ਅੰਗੇਜ ਹੋਣਗੇ?
ਦੇਖੋ, ਕਦੇ Punjab ਦਾ ਕੈਪਟਨ, ਕਦੇ ਪਾਣੀਆਂ ਦਾ ਰਾਖਾ, ਕਦੇ Punjab ਬਚਾਓ, ਇਹ ਬੜੀਆਂ ਯਾਤਰਾਵਾਂ ਜਿਹੜੀਆਂ ਨੇਗੀਆਂ ਅਕਾਲੀ ਦਲ ਨੇ ਵੀ ਕੱਢੀਆਂ, ਕੈਪਟਨ ਸਾਹਿਬ ਨੇ ਵੀ ਕੱਢੀਆਂ, ਕਿਉਂਕਿ ਕੈਪਟਨ ਸਾਹਿਬ ਦਾ ਇਤਿਹਾਸ ਆ, ਉਹਨਾਂ ਨੇ ਬਹੁਤ ਸਾਰੀਆਂ ਪਾਰਟੀਆਂ ਬਦਲੀਆਂ ਨੇ, ਅਕਾਲੀ ਦਲ 'ਚ, Congress 'ਚ, ਆਪਣੀ ਪਾਰਟੀ, ਫਿਰ ਆਪਣਾ ਅਕਾਲੀ ਦਲ, ਫਿਰ Congress, ਫਿਰ ਆਪਣੀ ਪਾਰਟੀ, ਹੁਣ Bjp 'ਚ। ਕਾਫੀ ਸਾਰੀਆਂ, ਮੈਨੂੰ ਤਾਂ ਨਾਮ ਨਹੀਂ ਯਾਦ ਉਹਨਾਂ ਦੇ, ਜਿਹੜੀ ਜਿਹੜੀਆਂ ਪਾਰਟੀਆਂ ਰਜਿਸਟਰਡ ਕਰਵਾਈਆਂ, ਬਾਅਦ 'ਚ ਇਲੈਕਸ਼ਨ ਕਮਿਸ਼ਨ ਨੂੰ ਬੰਦ ਕਰਨੀਆਂ ਪਈਆਂ ਕਿ ਭਾਈ ਇਹ ਤਾਂ ਮੈਂਬਰ ਹੀ ਨਹੀਂ ਕੋਈ ਰਿਹਾ। ਇਸ ਤਰ੍ਹਾਂ ਦਾ ਜਿਹੜਾ ਉਹ ਕੈਪਟਨ ਸਾਹਿਬ ਨਾਲ ਹੁੰਦਾ ਰਿਹਾ। ਸੋ ਹੁਣ ਉਹ ਵਿਚਾਰੇ ਸੱਤਾ ਦੇ ਲਾਲਚ ਦੇ ਅੰਦਰ ਕਿ ਦੁਬਾਰਾ ਸ਼ਾਇਦ ਮੰਤਰੀ ਦੀ ਜਾਂ ਕੀ ਪਤਾ ਕੋਈ ਐਮਪੀ ਸਾਹਿਬ ਬਣਨਾ ਚਾਹੁੰਦੇ ਹੋਣ, ਉਹ ਕੁਰਸੀ ਭਾਲਣ ਦੇ ਲਈ ਮੈਂ ਸਮਝਦਾ ਗੱਠਜੋੜ ਜਿਹੜਾ ਉਸ ਪਾਰਟੀ ਨਾਲ ਕਰਨਾ ਚਾਹੁੰਦੇ ਨੇ ਜਿਹੜੀ ਪਾਰਟੀ ਨੇ Punjab ਦੇ ਗੁਰੂ ਸਾਹਿਬਾਨ ਦੀ ਬੇਅਦਬੀ ਕੀਤੀ, ਉਸ ਪਾਰਟੀ ਨਾਲ ਕਰਨਾ ਚਾਹੁੰਦੇ ਨੇ ਜਿਹਨੇ Punjab ਦੇ ਚਿੱਟਾ ਫੈਲਾਇਆ, Punjab ਦੀ ਜਵਾਨੀ ਮਾਰੀ, ਕਿਉਂਕਿ ਖੁਦ ਇਹਨਾਂ ਦੀ ਸਰਕਾਰ ਸੀ, ਇਹਨਾਂ ਨੇ ਕਿਹਾ ਸੀ ਇਨਸਾਫ ਲੈ ਕੇ ਦੇਵਾਂਗੇ। ਨਾ ਬੇਅਦਬੀਆਂ ਦਾ ਇਨਸਾਫ ਕੈਪਟਨ ਸਾਹਿਬ ਤੋਂ ਦਿੱਤਾ ਗਿਆ, ਨਾ ਸਾਡੇ Punjab 'ਚ ਚਿੱਟਾ ਖਤਮ ਕੀਤਾ ਗਿਆ। ਸੋ ਹੁਣ ਦੁਬਾਰਾ ਉਹੀ ਗੈਰ ਜਿਹੜਾ ਮੈਂ ਸਮਝਦਾ ਗੈਰ ਸਿਧਾਂਤਕ Punjab ਵਿਰੋਧੀ ਗੱਠਜੋੜ ਸੀਗਾ, ਉਹ ਦੁਬਾਰਾ ਇਕੱਠਾ ਹੋਣਾ ਚਾਹੁੰਦਾ ਕਿ Punjab ਦੇ ਤਿੰਨ ਕਰੋੜ ਜਿਹੜੇ ਲੋਕ ਨੇ ਉਹ ਮੂੰਹ ਤੋੜ ਜਵਾਬ ਦੇਣਗੇ।
ਮਤਲਬ ਦੋ ਹਜ਼ਾਰ ਸਤਾਈ ਦੇ ਵਿੱਚ ਆਮ ਆਦਮੀ ਪਾਰਟੀ ਵਰਸਸ ਫੇਰ ਆਲ ਹੋਣ ਵਾਲਾ?
ਬਿਲਕੁਲ, ਪਹਿਲਾਂ ਵੀ ਇਹੀ ਹੋਇਆ ਸੀਗਾ, ਵੀਹ ਸੌ ਬਾਈ ਚ ਵੀ ਇਹੀ ਹੋਇਆ ਸੀਗਾ। ਇਹਨਾਂ ਨੇ ਕੈਂਡੀਡੇਟ ਸ਼ੁਰੂ ਖੜੇ ਕੀਤੇ ਸੀਗੇ, ਇੱਕ ਕੈਂਡੀਡੇਟ ਸੀ, ਇੱਕ ਮਾੜਾ ਖੜਾ ਕਰਦੇ ਸੀ, ਇੱਕ ਸਾਡੇ ਖਿਲਾਫ ਹੁੰਦਾ ਸੀਗਾ। ਹੁਣ ਵੀ ਇਹੀ ਹੋਊਗਾ, ਇੱਕ ਪਾਸੇ ਆਮ ਆਦਮੀ ਪਾਰਟੀ ਹੋਊ, ਇੱਕ ਪਾਸੇ ਸਾਰੀਆਂ ਪਾਰਟੀਆਂ ਹੋਣਗੀਆਂ। ਦੋ ਹਜ਼ਾਰ ਸਤਾਈ ਦਾ ਮੈਚ ਵੀ ਇਹੀ ਆ ਔਰ ਆਮ ਆਦਮੀ ਪਾਰਟੀ ਜਿਹੜੀ ਆ ਪਹਿਲਾਂ ਨਾਲੋਂ ਵੱਡੇ ਮਾਰਜਨ ਜਿੱਤ ਕੇ ਦੁਬਾਰਾ ਸਰਕਾਰ ਬਣਾਊਗੀ।
ਅੱਛਾ, Bjp ਵਾਲੇ ਕਹਿ ਰਹੇ ਨੇ ਕਿ ਕੁਛ ਇੱਕ ਜਿਹੜੇ ਪੁਰਾਣੇ ਟਕਸਾਲੀ ਭਾਜਪਾਈ ਨੇ, ਉਹ ਕਹਿੰਦੇ ਵੀ ਸਾਨੂੰ ਇਹ ਚੀਜ਼ ਮਨਜ਼ੂਰ ਨਹੀਂ ਹੈਗੀ, ਤੇ ਦੂਜੇ ਪਾਸੇ ਬਹੁਤ ਸਾਰੇ ਸਿੱਖ ਚਿਹਰੇ ਜਿਹੜੇ ਭਾਜਪਾ 'ਚ ਗਏ, ਉਹ ਜ਼ਿਆਦਾਤਰ Congress ਤੋਂ ਹੀ ਜਿਹੜੇ ਕੈਪਟਨ ਸਾਹਿਬ ਦੇ ਲਾ ਲਓ ਗੁੱਟ ਦੇ ਸੀਗੇ ਜਾਂ ਉਹ ਬੰਦੇ ਹੀ ਜ਼ਿਆਦਾ ਉੱਧਰ ਸੀਗੇ, ਤੁਹਾਨੂੰ ਲੱਗਦਾ ਵੀ?
ਦੇਖੋ, ਇਹ ਉਹ ਲੋਕ ਨੇ ਪੁਰਾਣੇ ਜਿੰਨੇ ਵੀ ਸਿਆਸਤਦਾਨ ਨੇ, ਇਹ ਦਲਬਦਲੀ ਦੇ ਮਾਹਰ ਨੇ, ਕਦੇ ਇੱਧਰ ਗਿਆ ਕਦੇ ਉੱਧਰ ਗਿਆ। ਸੋ ਆਪਦੇ ਆਪ ਕਹਿ ਕੇ ਬਿਆਨ ਦਵਾ ਲੈਂਦੇ ਨੇ, ਕੋਈ ਪੱਖ 'ਚ ਦਵਾ ਲੈਂਦਾ, ਕੋਈ ਖਿਲਾਫ ਦਵਾ ਲੈਂਦਾ। ਪਰ ਮੈਂ ਸਮਝਦਾ ਭਾਰਤੀ ਜਨਤਾ ਪਾਰਟੀ ਜੇ ਅਕਾਲੀ ਦਲ ਗੱਠਜੋੜ ਨਹੀਂ ਕਰਨਾ ਚਾਹੁੰਦੀ, ਤਾਂ ਤੁਰੰਤ ਕੈਪਟਨ ਸਾਹਿਬ ਨੂੰ ਪਾਰਟੀ ਚੋਂ ਕੱਢ ਦੇਣਾ ਚਾਹੀਦਾ।
ਤੁਸੀਂ ਕਿਹਾ ਕਿ captain amarinder singh Congress 'ਚ ਰਹਿੰਦਿਆਂ ਵੀ ਭਾਜਪਾ ਦੇ ਮਤਲਬ ਲਈ ਕੰਮ ਕਰਦੇ ਸੀ, ਉਹਨਾਂ ਦੇ ਟੱਚ 'ਚ ਸੀ, ਉਹਨਾਂ ਦੇ ਏਜੰਟ ਨੇ। ਮੁੱਦੇ ਤੁਹਾਨੂੰ ਕੀ ਲੱਗਦਾ ਸਤਾਈ ਦੇ ਵਿੱਚ ਸੇਮ ਉਹੀ ਰਹਿਣਗੇ ਜਾਂ ਬਦਲਣਗੇ ਹੁਣ?
ਇੱਕ ਜਿਹੜੀ ਗੈਰ ਭਾਰਤੀ ਨਾਗਰਿਕ ਦੇ ਨਾਲ ਦੋਸਤੀ ਹੋਣਾ ਕੈਪਟਨ ਸਾਹਿਬ ਦਾ, ਔਰ ਉਹਦਾ Punjab 'ਚ ਰਹਿਣਾ, Punjab ਦੀ ਕੈਪੀਟਲ 'ਚ ਰਹਿਣਾ ਔਰ ਉਸ ਜਗ੍ਹਾ ਤੇ ਰਹਿਣਾ ਜਿੱਥੇ ਹੋਮ ਮਿਨਿਸਟਰ ਸਾਹਿਬਾਨ ਦਾ ਸਿੱਧਾ ਡਾਇਰੈਕਟ ਜਿਹੜਾ ਕੰਟਰੋਲ ਹੋਵੇ, ਸੋ ਵਾਰ-ਵਾਰ ਪਾਸਪੋਰਟ ਨੂੰ ਐਕਸਟੈਂਸ਼ਨ ਮਿਲਣੀ, ਇਹ ਹੋ ਹੀ ਨਹੀਂ ਸਕਦਾ ਸੀਗਾ ਕਿ ਭਾਰਤੀ ਜਨਤਾ ਪਾਰਟੀ ਦੀ ਜਾਂ ਹੋਮ ਮਿਨਿਸਟਰ ਦੀ ਦੋਸਤੀ ਦੇ ਬਿਨਾਂ ਪੋਸੀਬਲ ਹੋਵੇ। ਸੋ ਸਪਸ਼ਟ ਆ ਕਿ ਕੈਪਟਨ ਸਾਹਿਬ ਉਦੋਂ ਵੀ ਭਾਰਤੀ ਜਨਤਾ ਪਾਰਟੀ ਦਾ ਸੰਬੰਧ ਰੱਖਦੇ ਸੀ, ਅੱਜ ਵੀ ਰੱਖਦੇ ਨੇ।
ਤਾਂ ਇਹ ਸਨ ਸਾਡੇ ਨਾਲ ਵਿੱਤ ਮੰਤਰੀ harpal ਸਿੰਘ cheema. ਸਾਫ਼ ਤੌਰ ਤੇ ਕਹਿੰਦੇ ਨਜ਼ਰ ਆ ਰਹੇ ਨੇ ਕਿ captain amarinder singh ਜਿੰਨੀਆਂ ਮਰਜ਼ੀਆਂ ਸਟੇਟਮੈਂਟਸ ਦੇ ਲੈਣ ਤੇ ਦੋ ਹਜ਼ਾਰ ਸਤਾਈ ਦੇ ਵਿੱਚ ਫੇਰ ਇੱਕ ਵਾਰ ਤੋਂ ਆਮ ਆਦਮੀ ਪਾਰਟੀ ਵਰਸਸ ਆਲ ਸਿਆਸੀ ਪਾਰਟੀ ਹੋਣ ਜਾ ਰਿਹਾ ਤੇ ਭਾਜਪਾ ਦੇ ਨਾਲ ਨਾਲ captain amarinder singh ਦੇ ਉੱਪਰ ਨਿਸ਼ਾਨਾ harpal ਸਿੰਘ cheema ਸਾਧਦੇ ਨਜ਼ਰ ਆ ਰਹੇ ਨੇ। The unmute ਲਈ ਵੀਡੀਓ ਜਰਨਲਿਸਟ ਰਾਜਵਿੰਦਰ ਸਿੰਘ ਨਾਲ ਵਰੁਣ ਭੱਟ।